ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਆਪਾਂ ਔਂਕੜ ਦੇ ਉੱਪਰ ਵਿਚਾਰ ਕਰਨੀ ਹੈ। ਔਰ ਇਹ ਵੀਡੀਓ ਆਰੰਭ ਕਰਨ ਤੋਂ ਪਹਿਲਾਂ ਹੀ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਤਾਂ ਕਿ ਇਹ ਸਾਰੀ ਜਿਹੜੀ ਹੈ ਜਾਣਕਾਰੀ ਆਪ ਜੀ ਪਾਸ, ਸਾਰਿਆਂ ਪਾਸ ਪਹੁੰਚੇ ਤੇ ਤਾਂ ਕਿ ਇਸ ਗੁਰਬਾਣੀ ਵਿਆਕਰਣ ਦਾ ਜਿਹੜਾ ਹੈ ਉਹ ਲਾਹਾ ਲਿਆ ਜਾ ਸਕੇ। ਔਂਕੜ ਸੀ, ਔਂਕੜ ਇੱਕ ਵਚਨ ਦੀ ਨਿਸ਼ਾਨੀ ਹੈ। ਜਿੱਥੇ ਔਂਕੜ ਲੱਗਿਆ ਹੁੰਦਾ ਹੈ ਨਾ ਸਾਧ ਸੰਗਤ, ਕਿਸੇ ਵੀ ਨਾਮ ਦੇ ਥੱਲੇ, ਪੁਲਿੰਗ ਦੇ ਥੱਲੇ, ਪੁਲਿੰਗ ਨਾਮ ਦੇ ਥੱਲੇ ਔਂਕੜ ਲੱਗਿਆ ਹੁੰਦਾ, ਉਹ ਹੁੰਦਾ ਇੱਕ ਵਚਨ। ਤਾਂ ਉਹਦੇ ਅੰਤਲੇ ਅੱਖਰ ਥੱਲੇ ਔਂਕੜ ਉਹ ਹੁੰਦਾ ਹੀ ਹੁੰਦਾ, ਲੱਗਿਆ ਹੁੰਦਾ। ਜਿਸ ਤਰ੍ਹਾਂ ਹੁਣ ਐਗਜ਼ਾਮਪਲ, ਉਦਾਹਰਨ ਹੈ ਮਨਮੁਖ। ਮਨਮੁਖ ਅਭਿੰਨ ਨਾ ਭਿਜਈ ਪੱਥਰ ਨਾ ਵਾਇਆ। ਹੁਣ ਕੀ ਹੈ ਜੀ? ਮਨਮੁਖ, ਇਹ ਇੱਕ ਵਚਨ ਹੈ। ਮਨਮੁਖ ਜਿਹੜਾ ਹੈ, ਹੈ ਕੀ ਪੁਲਿੰਗ ਕਿ ਇਸਤਰੀ ਲਿੰਗ ਹੈ? ਪੁਲਿੰਗ। ਕਿਵੇਂ ਪਤਾ ਲੱਗਦਾ? ਇਹ ਵੇਖੋ, ਮਨਮੁਖ ਹੁੰਦਾ ਹੈ ਕਿ ਮਨਮੁਖ ਹੁੰਦੀ ਹੈ? ਮਨਮੁਖ ਹੁੰਦਾ ਹੈ, ਇਸ ਕਰਕੇ ਪੁਲਿੰਗ ਹੋ ਗਿਆ। ਠੀਕ ਹੈ, ਇਹ ਤੋਂ ਪਤਾ ਲੱਗਦਾ। ਪੱਧਰ ਹੁੰਦਾ ਹੈ ਕਿ ਹੁੰਦੀ ਹੈ? ਪੱਧਰ, ਔਂਕੜ ਤਾਂ ਲੱਗਿਆ, ਇਹ ਪੁਲਿੰਗ ਹੈ ਨਾਮ। ਪਾਤਸ਼ਾਹੋ, ਨਾਨਕ ਪਾਤਸ਼ਾਹੀ ਪਾਤਸ਼ਾਹੋ, ਨੈਣੋ ਦੇਖਤ ਇਹ ਜਗ ਜਾਈ। ਹੁਣ ਦੇਖੋ, ਪਾਤਸ਼ਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਵੈਸੇ ਪਾਤਸ਼ਾਹ, ਕਿਉਂਕਿ ਔਂਕੜ ਨਾ ਲੱਗਿਆ ਹੋਵੇ ਤਾਂ ਬਹੁਵਚਨ ਬਾਹਲੇ ਪਾਤਸ਼ਾਹ ਬਣ ਗਏ, ਜੇ ਲੱਗਿਆ ਤਾਂ ਕੀ ਹੈ? ਇੱਕ ਵਚਨ। ਪਾਤਸ਼ਾਹ ਹੁੰਦਾ ਕਿ ਹੁੰਦੀ ਹੈ? ਪਾਤਸ਼ਾਹ ਹੁੰਦਾ, ਪਾਤਸ਼ਾਹ, ਪਾਤਸ਼ਾਹ ਹੁੰਦੀ ਥੋੜ੍ਹਾ। ਇਸ ਕਰਕੇ ਇਹ ਪੁਲਿੰਗ ਹੈ ਤੇ ਪੁਲਿੰਗ ਦੇ ਥੱਲੇ ਔਂਕੜ ਆ ਗਿਆ ਤੇ ਔਂਕੜ ਤੋਂ ਭਾਵ ਕੀ ਹੈ? ਇਹ ਇੱਕ ਵਚਨ। ਨੈਣੋ ਦੇਖਤ ਇਹ ਜਗ ਜਾਈ। ਹੁਣ ਆ ਗਿਆ ਜਗ। ਜਗ ਕੀ ਹੈ? ਪੁਲਿੰਗ ਹੈ। ਜਗ ਹੁੰਦਾ ਕਿ ਜਗ ਹੁੰਦੀ? ਜਗ ਹੁੰਦਾ, ਇਸ ਕਰਕੇ ਪੁਲਿੰਗ ਹੈ। ਪੁਲਿੰਗ ਦੇ ਥੱਲੇ ਔਂਕੜ ਲੱਗਿਆ ਤਾਂ ਇਹ ਇੱਕ ਵਚਨ। ਹੁਣ ਜਿਹੜਾ ਇਹ ਹੈ, ਇਹ ਜਗ ਦਾ ਵਿਸ਼ੇਸ਼ਣ ਹੈ ਤੇ ਵਿਸ਼ੇਸ਼ਣ ਉਹੋ ਹੀ ਹੁੰਦਾ ਜੀ, ਇਹਦੇ ਔਂਕੜ ਲੱਗਿਆ ਤੇ ਇਹਦੇ ਵੀ ਲੱਗਣਾ, ਜਿਵੇਂ ਇਹਦੇ ਲੱਗਿਆ ਉਵੇਂ ਹੀ ਲੱਗਣਾ ਵਿਸ਼ੇਸ਼ਣ ਤੇ।
ਤਨ ਸੋ ਤਨ ਜਲੈ ਕਾਠ ਕੈ ਸੰਗਾ। ਸੋ ਤਨ, ਹੁਣ ਤਨ ਹੈ, ਤਨ ਕੀ ਹੈ? ਪੁਲਿੰਗ ਹੈ, ਇੱਕ ਵਚਨ, ਇੱਕ ਵਚਨ ਪੁਲਿੰਗ ਹੈ, ਔਂਕੜ ਲੱਗਿਆ। ਤਨ ਜਿਹੜਾ ਹੈ ਉਹ ਇੱਕ ਵਚਨ ਹੈ, ਇਹ ਪੁਲਿੰਗ ਹੈ। ਤਨ ਹੁੰਦਾ ਕਿ ਹੁੰਦੀ ਹੈ? ਤਨ ਹੁੰਦਾ, ਇਸ ਕਰਕੇ ਇਹ ਪੁਲਿੰਗ ਹੈ, ਔਂਕੜ ਲੱਗਿਆ, ਇੱਕ ਵਚਨ। ਜਲੇ ਕਾਠ ਕੇ ਸੰਗਾ, ਤੂੰ ਪਾਰਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਤੂੰ ਪਾਰਬ੍ਰਹਮ। ਹੁਣ ਪਾਰਬ੍ਰਹਮ ਹੁੰਦਾ ਕਿ ਹੁੰਦੀ ਹੈ? ਪਾਰਬ੍ਰਹਮ ਹੁੰਦਾ। ਇਹ ਪੁਲਿੰਗ ਹੈ, ਇਸ ਕਰਕੇ ਇਹਦੇ ਥੱਲੇ ਔਂਕੜ ਜਿਹੜਾ ਹੈ ਇਹ ਲੱਗਿਆ ਇੱਕ ਵਚਨ ਵਾਸਤੇ, ਇਹ ਇੱਕ ਵਚਨ ਹੈ। ਪਾਰਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਅੱਗੇ ਹੈ, ਇੱਕ ਵਚਨ ਪੁਲਿੰਗ ਦੇ ਵਿਸ਼ੇਸ਼ਣ ਵੀ ਸਦਾ ਔਂਕੜ ਸਹਿਤ ਹੀ ਆਉਂਦੇ ਹਨ। ਇੱਕ ਵਚਨ ਪੁਲਿੰਗ ਦੇ ਵਿਸ਼ੇਸ਼ਣ। ਹੁਣ ਇੱਕ ਵਚਨ ਜਿਹੜਾ ਸੀ, ਜਿਵੇਂ ਆਹ ਜੱਗ ਹੈ, ਇੱਕ ਵਚਨ ਹੈ, ਜੱਗ ਹੈ ਇੱਕ ਵਚਨ, ਇੱਕ ਵਚਨ ਦਾ ਜਿਹੜਾ ਹੈਗਾ ਵਿਸ਼ੇਸ਼ਣ ਇਹ ਆ ਗਿਆ ਤੇ ਇਹ ਵੀ ਔਂਕੜ ਹੁੰਦਾ ਨਾਲ। ਆਹ ਤਾਂ ਲਿਖਿਆ ਕਿ ਇੱਕ ਵਚਨ ਪੁਲਿੰਗ ਦੇ ਵਿਸ਼ੇਸ਼ਣ ਜਿਹੜੇ ਆ, ਉਹ ਵੀ ਸਦਾ ਔਂਕੜ ਸਹਿਤ ਹੀ ਆਉਂਦੇ ਹਨ। ਜਿਵੇਂ ਆਪਣੇ ਕੋਲੇ ਆਹ ਐਗਜ਼ਾਮਪਲ ਹੈ, ਇਹ ਜੱਗ, ਜੱਗ ਪੁਲਿੰਗ ਹੈ, ਇੱਕ ਵਚਨ ਹੈ ਤੇ ਇਹਦਾ ਵਿਸ਼ੇਸ਼ਣ ਇਹ ਇਹ ਹੈ ਤੇ ਇਹਦੇ ਵਿੱਚ ਵੀ ਔਂਕੜ, ਇਹਦੇ ਥੱਲੇ ਵੀ ਔਂਕੜ ਲੱਗਿਆ। ਭਾਵ ਹੁਣ ਇਹ ਔਂਕੜ ਸਹਿਤ ਹੀ ਆਉਂਦੇ ਹਨ। ਵਿਸ਼ੇਸ਼ਣ ਜਿਵੇਂ ਹੈ ਇੱਕ, ਇਹ, ਅਮੁੱਲ ਇਹ, ਇਹੋ ਅੰਤ ਨਾ ਜਾਣੇ ਕੋਈ, ਇਹੋ ਅੰਤ ਨਾ ਜਾਣੇ ਕੋਈ, ਇਹ ਅੰਤ ਨਾ ਜਾਣੇ ਕੋਈ। ਅੰਤ ਕੀ ਹੈ? ਅੰਤ ਹੁੰਦਾ ਕਿ ਹੁੰਦੀ ਹੈ? ਹੁੰਦਾ। ਇਹ ਪੁਲਿੰਗ ਹੈ, ਇੱਕ ਵਚਨ ਹੈ, ਔਂਕੜ ਲੱਗ ਗਿਆ ਤੇ ਇਹਦਾ ਵਿਸ਼ੇਸ਼ਣ ਕੌਣ ਹੈ? ਇਹ, ਤੇ ਇਹਦੇ ਵਿੱਚ ਵੀ ਲੱਗਣਾ, ਕਿਉਂਕਿ ਆਪਾਂ ਪੜ੍ਹ ਚੁੱਕੇ ਹਾਂ, ਇੱਕ ਵਚਨ ਪੁਲਿੰਗ ਦੇ ਵਿਸ਼ੇਸ਼ਣ ਵੀ ਸਦਾ ਔਂਕੜ ਸਹਿਤ ਹੁੰਦੇ ਆ, ਇਸ ਕਰਕੇ ਔਂਕੜ ਸਹਿਤ ਆ ਗਿਆ। ਅਮੁੱਲ ਧਰਮ ਅਮੁੱਲ ਦੀਬਾਨ, ਅਮੁੱਲ ਧਰਮ ਅਮੁੱਲ ਦੀਬਾਨ। ਅਮੁੱਲ ਧਰਮ, ਧਰਮ ਕੀ ਹੈ? ਪੁਲਿੰਗ, ਇੱਕ ਵਚਨ। ਤੇ ਅਮੁੱਲ ਕੀ ਹੈ? ਅਮੁੱਲ ਜਿਹੜਾ ਇਹਦਾ ਵਿਸ਼ੇਸ਼ਣ ਹੈ, ਇਹਦੇ ਥੱਲੇ ਵੀ ਔਂਕੜ ਆ ਗਿਆ। ਸੇਮ ਹੀ ਉਵੇਂ ਉਹਦੇ ਆ ਜਾਣਾ, ਇਹ ਵਿਸ਼ੇਸ਼ਣ ਉਹਦਾ। ਅਮੁੱਲ ਦੀਬਾਨ, ਦੀਬਾਨ ਕੀ ਹੈ? ਪੁਲਿੰਗ, ਇੱਕ ਵਚਨ, ਔਂਕੜ ਲੱਗਿਆ। ਇਸੇ ਤਰ੍ਹਾਂ ਇਹਦਾ ਵਿਸ਼ੇਸ਼ਣ ਕੀ ਹੈ? ਅਮੁੱਲ, ਇਹਦੇ ਥੱਲੇ ਵੀ ਔਂਕੜ ਆ ਗਿਆ। ਇਹ ਵਾਪਾਰ ਵਿਰਲਾ ਵਾਪਾਰੇ। ਇਹ ਵਪਾਰ, ਵਪਾਰ ਕੀ ਹੈ? ਪੁਲਿੰਗ ਹੈ, ਇੱਕ ਵਚਨ ਹੈ। ਤੇ ਇਹ ਕੀ ਹੈ? ਇਹਦਾ ਵਿਸ਼ੇਸ਼ਣ ਹੈ। ਇਹਦੇ ਥੱਲੇ ਔਂਕੜ ਹੈ ਇੱਕ ਵਚਨ ਕਰਕੇ, ਤੇ ਇਹ ਮਤਲਬ ਆ, ਇਹ ਵੀ ਜਿਹੜਾ ਹੈ, ਇਹਦੇ ਥੱਲੇ ਵੀ ਔਂਕੜ ਆ ਗਿਆ। ਵਿਰਲਾ ਵਾਪਾਰੇ।
ਇਹ ਕੁਝ ਵਿਸ਼ੇਸ਼ਣ ਅਜਿਹੇ ਹਨ ਜੋ ਹਮੇਸ਼ਾ ਔਂਕੜ ਸਹਿਤ ਹੁੰਦੇ ਹਨ, ਭਾਵੇਂ ਉਹਨਾਂ ਦਾ ਬਹੁਵਚਨ ਸਿੰਗੂਲਰ ਹੋਵੇ ਜਾਂ ਪਲੂਰਲ ਹੋਵੇ, ਇੱਕ ਵਚਨ ਹੋਵੇ ਜਾਂ ਬਹੁਵਚਨ ਹੋਵੇ। ਸਾਬਤ, ਖੁਆਰ, ਥਿਰ, ਇਹ ਪੱਕੇ ਨੇ। ਇਹ ਜਿਵੇਂ ਆਪਾਂ ਨੂੰ ਸਮਝੋ ਵੀ ਯਾਦ ਕਰਨ ਵਾਲੀ ਗੱਲ ਹੀ ਆ ਕਿ ਇਹਨੂੰ ਮੰਨੋ ਵੀ ਸਾਬਤ ਜਦੋਂ ਆਏਗਾ, ਜਿੱਥੇ ਵੀ ਆਏਗਾ, ਇਹ ਔਂਕੜ ਆਏਗਾ। ਖੁਆਰ ਔਂਕੜ, ਥਿਰ ਔਂਕੜ, ਧੰਨ ਔਂਕੜ, ਪ੍ਰਗਾਸ, ਪ੍ਰਗਟ, ਕਿਤੇ ਵੀ ਆਉਣਗੇ ਨਾ, ਇਹ ਵਿਸ਼ੇਸ਼ਣ ਹੈ। ਪ੍ਰਵਾਨ, ਪਵਿੱਤ, ਬਹੁਤ, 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 ਮੁਕਤ, ਸਾਰੇ ਆ ਗਏ। ਜਿਨ੍ਹਾਂ ਇੱਕ ਵਚਨ ਪੁਲਿੰਗ ਨਾਵਾਂ ਦੇ ਨਾਲ ਸੰਬੰਧਗੀ, ਯਾਨੀ ਕਿ ਸੰਬੰਧਕ ਆ ਜਾਵੇ, ਉਹਨਾਂ ਨਾਵਾਂ ਦੀ ਔਂਕੜ ਲੱਥ ਜਾਂਦੀ ਆ। ਹੁਣ ਸੰਬੰਧਕ ਕਿਹੜੇ ਆ? ਮਹਿ, ਬਿਨਾ, ਪਾਹੇ, ਸੋ, ਸੋ, ਤੁਲ, ਖਿਨ ਮਹਿ ਉਪਜੇ, ਖਿਨ ਖਪੈ, ਖਿਨ ਆਵੈ, ਖਿਨ ਜਾਏ। ਖਿਨ ਮਹਿ ਉਪਜੈ, ਖਿਨ ਖਪੈ, ਖਿਨ ਆਵੈ, ਖਿਨ ਜਾਏ। ਹੁਣ ਦੇਖੋ, ਕਹਿੰਦੇ ਖਿਨ ਮਹਿ ਉਪਜੈ, ਖਿਨ ਮਹਿ, ਮਹਿ ਆ ਗਿਆ, ਇਹ ਕੀ ਆ ਗਿਆ? ਸੰਬੰਧਕ। ਤਾਂ ਇਸ ਕਰਕੇ ਜਿਹੜਾ ਹੈਗਾ ਤੁਲ ਹੈ, ਇਹਦਾ ਔਂਕੜ ਚੱਕਿਆ ਗਿਆ। ਆਹ ਤੁਲ ਜਿਹੜਾ ਹੈ, ਮਹਿ ਆ ਗਿਆ, ਆਹ ਖਿਨ ਦਾ ਔਂਕੜ ਚੱਕਿਆ ਗਿਆ। ਖਿਨ ਮਹਿ ਉਪਜੈ, ਖਿਨ ਖਪੈ, ਖਿਨ ਆਵੈ, ਖਿਨ ਜਾਏ, ਖਿਨ ਜਾਏ। ਬਿਨਾ, ਇਹ ਕੀ ਹੈ? ਬਿਨਾ ਕੀ ਹੈ? ਇਹ ਵੀ ਸੰਬੰਧਕ ਹੈ। ਨਾਮ ਬਿਨਾ ਮਾਟੀ ਸੰਗ ਰਲੀਆ। ਨਾਮ ਬਿਨਾ, ਹੁਣ ਨਾਮ ਹੈ, ਇਹ ਇੱਕ ਵਚਨ ਹੈ। ਨਾਮ ਜਿਹੜਾ ਹੈ ਇੱਕ ਵਚਨ ਪੁਲਿੰਗ ਹੈ, ਪਰ ਇਹਦੇ ਥੱਲੇ ਔਂਕੜ ਆਉਣਾ ਚਾਹੀਦਾ ਸੀ, ਪਰ ਆਇਆ ਨਹੀਂ, ਕਿਉਂਕਿ ਬਿਨਾ ਆ ਗਿਆ ਅੱਗੇ। ਬਿਨਾ ਕੀ ਹੈ? ਸੰਬੰਧਕ, ਇਸ ਕਰਕੇ ਕੱਟਿਆ ਗਿਆ। ਮਾਟੀ ਸੰਗ ਰਲੀਆ। ਕਹੈ ਬੇਨੰਤੀ ਆਪਣੇ ਸਤਿਗੁਰ ਪਾਹੇ। ਕਹੈ ਬੇਨੰਤੀ, ਬੇਨੰਤੀ ਕੀ ਹੈ? ਬੇਨੰਤੀ ਕੀ ਹੈ? ਬੇਨੰਤੀ ਹੁੰਦੀ ਹੈ ਕਿ ਹੁੰਦਾ, ਹੁੰਦੀ ਹੈ। ਇਸ ਕਰਕੇ ਇਹ ਇਸਤਰੀ ਲਿੰਗ ਹੈ ਤੇ ਇਹਦੇ ਇਸਤਰੀ ਲਿੰਗ ਦਾ ਜਿਹੜਾ ਵੀ ਵਿਸ਼ੇਸ਼ਣ ਆਏਗਾ, ਉਹ ਵੀ ਮੁਕਤਾ ਹੋਏਗਾ, ਉਹਦੇ ਥੱਲੇ ਵੀ ਔਂਕੜ ਨਹੀਂ ਲੱਗਿਆ ਹੋਣਾ, ਨਹੀਂ ਲੱਗਣਾ। ਆਪਣੇ ਸਤਿਗੁਰ ਪਾਹੇ, ਪਾਹੇ ਪਾਸ। ਹੁਣ ਸਤਿਗੁਰ ਦੇ ਥੱਲੇ ਔਂਕੜ ਲੱਗਣਾ ਸੀ, ਪਰ ਪਾਹੇ ਨੇ ਚੱਕਤਾ। ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਬਾਜੀਗਰ ਸੋ ਆ ਗਿਆ, ਇਹ ਸੰਬੰਧਕ ਆ। ਸੰਬੰਧਕ ਨਾ ਹੁੰਦਾ ਤੇ ਇੱਥੇ ਬਾਜੀਗਰ ਦੇ ਥੱਲੇ ਔਂਕੜ ਲੱਗਣਾ ਸੀ।
ਕਿਉਂਕਿ ਬਾਜੀਗਰ ਕੀ ਹੈ? ਪੁਲਿੰਗ ਹੈ। ਪੁਲਿੰਗ ਹੈ, ਇਹਦੇ ਥੱਲੇ ਜਿਹੜਾ ਸੀ ਔਂਕੜ ਲੱਗਣਾ ਸੀ, ਉਹ ਲੱਗਿਆ ਨਹੀਂ, ਕਿਉਂਕਿ 100, ਇਹ ਕੀ ਹੈ 100? ਇਹ ਹੈ ਸੰਬੰਧਕ, ਇਹਨੇ ਉਹਨੂੰ ਚੱਕਤਾ। ਮੋਹਿ ਪ੍ਰੀਤ ਬਨ ਆਈ। ਨਾਮ ਤੁਲ ਕਛ ਅਵਰ ਨਾ ਹੋਏ। ਨਾਮ ਤੁਲ, ਨਾਮ ਦੇ ਬਰਾਬਰ। ਨਾਮ ਤੁਲ, ਤੁਲ ਕੀ ਹੈ? ਸੰਬੰਧਕ। ਹੁਣ ਤੁਲ ਆ ਗਿਆ ਤੇ ਨਾਮ ਦਾ ਔਂਕੜ ਚੱਕਿਆ ਗਿਆ, ਨਹੀਂ ਤਾਂ ਨਾਮ ਦੇ ਥੱਲੇ ਔਂਕੜ ਆਉਣਾ ਹੀ ਸੀ, ਕਿਉਂਕਿ ਨਾਮ ਹੈ, ਪੁਲਿੰਗ ਹੈ ਤੇ ਇੱਕ ਵਚਨ ਹੈ, ਇਹਨੂੰ ਚੱਕਿਆ ਜਾਣਾ। ਨਾਮ ਤੁਲ ਕਛ ਅਵਰ ਨਾ ਹੋਏ। ਸੋ ਸਾਧ ਸੰਗਤ, ਇਹ ਸੀ ਅੱਜ ਦੀ ਵਿਚਾਰ, ਆਪ ਨੇ ਸਰਵਣ ਕੀਤੀ ਹੈ। ਸੋ ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।